ਕੌਡੀ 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 ਕੌਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਕਰਨੀ ਸੀ, 21 ਅਪ੍ਰੈਲ 2024 ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਦੇ ਵਿੱਚ ਆਜ਼ਾਦ ਕਬੱਡੀ ਕਲੱਬ ਵੱਲੋਂ ਬਹੁਤ ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਜਿੰਨੇ ਵੀ ਭਰਾ ਕਬੱਡੀ ਨੂੰ ਪਿਆਰ ਕਰਦੇ ਆ, ਪਹੁੰਚੋ। ਟਾਕਾਨਿਨੀ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਹੋਊਗਾ ਤੇ ਸਾਰੇ ਦਰਸ਼ਕ ਵੀਰ ਨੋਟ ਕਰਿਓ ਤੇ ਹੁੰਮ ਹੁਮਾ ਕੇ ਪਹੁੰਚੋ ਜੀ, 21 ਅਪ੍ਰੈਲ ਸੰਡੇ। Thank you.
ਸੀ ਨਿਆਣੇ ਉਹ ਖੁੰਡ ਸੀ ਪੁਰਾਣੇ, ਜੜ੍ਹਾਂ ਵਿੱਚੋਂ ਜਿਨ੍ਹਾਂ ਨੂੰ ਆ ਪੱਟ ਚੱਲਿਆ। ਹੋਣੀ ਨਹੀਂ, ਹੋਣੀ ਨਹੀਂ, ਉਹ ਮੁੜ ਕੇ ਨਹੀਂ ਹੋਣੀ। ਅੱਤ ਕਰਵਾ ਕੇ ਜਿਹੜੀ ਜੱਟ ਚੱਲਿਆ। ਹੋਣੀ ਨਹੀਂ, ਹੋਣੀ ਨਹੀਂ, ਉਹ ਮੁੜ ਕੇ ਨਹੀਂ ਹੋਣੀ। ਅੱਤ ਕਰਵਾ ਕੇ ਜਿਹੜੀ ਜੱਟ ਚੱਲਿਆ। ਆਓ ਬੜਿਆਂ, ਆਓ ਕੁੱਤਿਆਂ ਦੇ ਗਲਾਂ ਵਿੱਚ ਪਟਾ ਪਾ ਗਿਆ, ਬੜਿਆਂ ਦੇ ਮੂੰਹਾਂ ਉੱਤੇ ਲੌਕ ਲਾ ਗਿਆ। ਕੁੱਤਿਆਂ ਦੇ ਗਲਾਂ ਵਿੱਚ ਪਟਾ ਪਾ ਗਿਆ, ਬੜਿਆਂ ਦੇ ਮੂੰਹਾਂ ਉੱਤੇ ਲੌਕ ਲਾ ਗਿਆ। ਆਓ ਬਣਦਾ ਸੀ ਫਾਨਾ, ਉਹਨੇ ਚੱਕ ਚਾਬੀ ਪਾਨਾ, ਢਿੱਲੇ ਢੁੱਲੇ ਸਾਰੇ ਕਸ ਨੱਟ ਚੱਲਿਆ। ਹੋਣੀ ਨਹੀਂ, ਹੋਣੀ ਨਹੀਂ, ਹੋਣੀ ਨਹੀਂ, ਹੋਣੀ ਨਹੀਂ, ਉਹ ਮੁੜ ਕੇ ਨਹੀਂ ਹੋਣੀ। ਅੱਤ ਕਰਵਾ ਕੇ ਜਿਹੜੀ ਜੱਟ ਚੱਲਿਆ। ਹੋਣੀ ਨਹੀਂ, ਹੋਣੀ ਨਹੀਂ, ਉਹ ਮੁੜ ਕੇ ਨਹੀਂ ਹੋਣੀ। ਅੱਤ ਕਰਵਾ ਕੇ ਜਿਹੜੀ ਜੱਟ ਚੱਲਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।